ਦੋਸਤੋ, trump ਨੇ ਐਲਾਨ ਕੀਤਾ ਕਿ ਤੁਸੀਂ 5 ਮਿਲੀਅਨ ਦਿਓ, ਯਾਨੀ ਇੰਡੀਆ ਦਾ 43 ਕਰੋੜ ਰੁਪਇਆ ਭਰੋ ਤੇ ਤੁਸੀਂ ਅਮਰੀਕਾ ਦੀ ਸਿਟੀਜ਼ਨਸ਼ਿਪ ਲੈ ਸਕਦੇ ਹੋ, ਯਾਨੀ ਤੁਹਾਨੂੰ ਇੱਕ ਗ੍ਰੀਨ ਕਾਰਡ ਮਿਲ ਜਾਏਗਾ ਅਮਰੀਕਾ ਦੇ ਵਿੱਚ ਰਹਿਣ ਦਾ। ਇਸ ਸਕੀਮ ਦਾ ਜਿਹੜਾ ਐਲਾਨ ਹੈ, ਉਹ 25 ਫਰਵਰੀ 2025 ਨੂੰ trump ਦੁਆਰਾ ਕੀਤਾ ਗਿਆ। ਇਸ ਦਾ ਮੁੱਖ ਮਕਸਦ EB5 visa programme ਨੂੰ ਬਦਲਣਾ ਹੈ। ਇਹ ਪ੍ਰੋਗਰਾਮ 1990 ਤੋਂ ਚੱਲ ਰਿਹਾ ਹੈ। ਇਸ ਪ੍ਰੋਗਰਾਮ ਦੇ ਤਹਿਤ ਕੋਈ ਵੀ ਜਿਹੜਾ ਵਿਦੇਸ਼ੀ ਹੈ, ਅਮਰੀਕਾ ਦੀ ਰੈਜ਼ੀਡੈਂਸੀ ਜਾਂ ਗ੍ਰੀਨ ਕਾਰਡ ਲੈਣਾ ਚਾਹੁੰਦਾ ਹੈ, ਉਸ ਨੂੰ ਅਮਰੀਕਾ ਦੇ ਵਿੱਚ ਇਨਵੈਸਟ ਕਰਨਾ ਪੈਂਦਾ ਸੀ। ਇਸ ਕਰਕੇ ਇਸ ਨੂੰ ਇਮੀਗ੍ਰੈਂਟ ਇਨਵੈਸਟਰ ਪ੍ਰੋਗਰਾਮ ਕਿਹਾ ਜਾਂਦਾ ਹੈ। ਇਸ ਪ੍ਰੋਗਰਾਮ ਦੇ ਅਕੋਰਡਿੰਗ ਉਹਨਾਂ ਵਿਦੇਸ਼ੀਆਂ ਨੂੰ ਅਮਰੀਕਾ ਗ੍ਰੀਨ ਕਾਰਡ ਦਿੰਦਾ ਸੀ ਜਿਹੜੇ ਅਮਰੀਕਾ ਦੇ ਵਿੱਚ ਆ ਕੇ ਪੈਸਾ ਲਗਾਉਂਦੇ ਸਨ। ਇਹ ਪੈਸਾ ਦੋ ਤਰੀਕੇ ਨਾਲ ਲਗਾਇਆ ਜਾ ਸਕਦਾ ਸੀ। ਪਹਿਲੇ ਨੰਬਰ ਤੇ ਸਿੱਧਾ ਨਿਵੇਸ਼, ਜਿਵੇਂ ਕੋਈ ਵਿਦੇਸ਼ੀ ਅਮਰੀਕਾ ਦੇ ਵਿੱਚ ਆ ਕੇ ਆਪਣਾ ਕੋਈ ਕਾਰੋਬਾਰ ਚਲਾਉਂਦਾ, ਜਿਵੇਂ ਕੋਈ ਹੋਟਲ, ਰੈਸਟੋਰੈਂਟ ਜਾਂ ਫੈਕਟਰੀ, ਤੇ ਇਸ ਦੇ ਲਈ ਉਸਨੇ 10 ਨੌਕਰੀਆਂ ਪੈਦਾ ਕੀਤੀਆਂ ਹੋਈਆਂ ਨੇ, ਯਾਨੀ ਕਿ ਉਹ ਅਮਰੀਕਾ ਦੀ ਅਰਥ ਵਿਵਸਥਾ ਦੇ ਵਿੱਚ ਆਪਣਾ ਮੇਨ ਯੋਗਦਾਨ ਦੇ ਰਿਹਾ ਹੈ ਤੇ ਉਸ ਦੇ ਦੁਆਰਾ ਚਲਾਏ ਗਏ ਕਾਰੋਬਾਰ ਨੇ 10 ਨੌਕਰੀਆਂ ਪੈਦਾ ਕੀਤੀਆਂ ਹੋਈਆਂ ਨੇ। ਅਤੇ ਦੂਜੇ ਨੰਬਰ ਤੇ ਉਸਨੇ ਸਰਕਾਰ ਦੁਆਰਾ ਚਲਾਏ ਗਏ ਪ੍ਰੋਜੈਕਟ ਦੇ ਵਿੱਚ ਆਪਣੇ ਪੈਸੇ ਲਗਾਏ ਹੋਏ ਨੇ। ਇਸ ਤਰ੍ਹਾਂ ਇਨਵੈਸਟ ਕਰਕੇ ਸਰਕਾਰ ਉਸ ਨੂੰ, ਉਸ ਦੀ ਪਤਨੀ ਨੂੰ ਤੇ ਉਸ ਦੇ 21 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਗ੍ਰੀਨ ਕਾਰਡ ਦੇ ਦਿੰਦੀ ਸੀ। ਪਰ ਹੁਣ trump ਅਤੇ ਉਸ ਦਾ ਮੰਤਰੀ ਲੁਟਕਿਨ EB5 visa ਯੋਜਨਾ ਨੂੰ ਇਹ ਕਹਿ ਕੇ ਬੰਦ ਕਰ ਰਹੇ ਨੇ ਕਿ ਇਹ ਬੇਤੁਕੀ ਹੈ ਅਤੇ ਇਸ ਦੇ ਵਿੱਚ ਧੋਖੇਬਾਜ਼ੀ ਬਹੁਤ ਹੈ। ਹੁਣ gold card ਦੇ ਬੈਨੀਫਿਟ ਦੇਖੀਏ ਤਾਂ gold card ਨੂੰ ਖਰੀਦਣ ਵਾਲੇ ਨੂੰ ਅਮਰੀਕਾ ਵਿੱਚ ਰਹਿਣ ਦਾ, ਕੰਮ ਕਰਨ ਦਾ ਅਤੇ ਨਾਗਰਿਕਤਾ ਦਾ ਜਿਹੜਾ ਅਧਿਕਾਰ ਹੈ, ਉਹ ਮਿਲੇਗਾ। trump ਨੇ ਕਿਹਾ ਕਿ ਇਸ ਨਾਲ ਅਮੀਰ ਅਤੇ ਸਫਲ ਲੋਕ ਅਮਰੀਕਾ ਵਿੱਚ ਆਉਣਗੇ, ਜੋ ਟੈਕਸ ਭਰਨਗੇ, ਪੈਸਾ ਖਰਚਣਗੇ ਅਤੇ ਇਸ ਨਾਲ ਅਮਰੀਕਾ ਦੀ ਤਰੱਕੀ ਹੋਵੇਗੀ। ਇਸ ਸਕੀਮ ਨੂੰ ਸ਼ੁਰੂ ਕਰਨ ਦੇ ਪਿੱਛੇ trump ਸਰਕਾਰ ਦਾ ਮੁੱਖ ਮਕਸਦ ਜਿਹੜਾ ਹੈ, ਉਹ ਅਮਰੀਕਾ ਦਾ ਕਰਜ਼ਾ ਘਟਾਉਣਾ ਹੈ। trump ਨੇ ਕਿਹਾ ਕਿ ਜੇਕਰ 10 ਲੱਖ ਕਾਰਡ ਵਿਕ ਗਏ ਤਾਂ 5 ਟ੍ਰਿਲੀਅਨ ਇਕੱਠੇ ਹੋ ਜਾਣਗੇ। ਅਮਰੀਕਾ ਦਾ ਜਿਹੜਾ ਮੌਜੂਦਾ ਕਰਜ਼ਾ ਉਹ 35-36 ਟ੍ਰਿਲੀਅਨ ਹੈ। ਉਹ ਇਸ ਪੈਸੇ ਨਾਲ ਕਰਜ਼ੇ ਨੂੰ ਘਟਾ ਸਕਦੇ ਹਨ ਤੇ ਜੇਕਰ ਇਹ ਕਾਰਡ 1 ਕਰੋੜ ਵਿਕ ਗਏ ਤਾਂ ਅਮਰੀਕਾ ਨੂੰ 50 ਟ੍ਰਿਲੀਅਨ ਦੀ ਜਿਹੜੀ ਕਮਾਈ ਹੈ, ਉਹ ਹੋ ਜਾਵੇਗੀ। 27 ਫਰਵਰੀ ਨੂੰ ਲੁਟਕਿਨ ਨੇ ਦਾਅਵਾ ਕੀਤਾ ਕਿ ਇਸ ਸਕੀਮ ਨੂੰ 2.5 ਲੱਖ ਲੋਕ ਉਡੀਕ ਰਹੇ ਹਨ। ਹਾਲਾਂਕਿ ਅਜੇ ਅਰਜ਼ੀਆਂ ਸ਼ੁਰੂ ਨਹੀਂ ਹੋਈਆਂ, ਜੋ ਕਿ ਮਾਰਚ ਮਹੀਨੇ ਵਿੱਚ ਸ਼ੁਰੂ ਹੋ ਰਹੀਆਂ ਨੇ, ਤੇ trump ਨੇ ਕਿਹਾ ਕਿ ਇਹ ਸਕੀਮ ਬਹੁਤ ਜ਼ਿਆਦਾ ਵਿਕੇਗੀ ਅਤੇ ਅਮਰੀਕਾ ਨੂੰ ਇਸ ਤੋਂ ਬਹੁਤ ਉਮੀਦਾਂ ਨੇ। ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਸਕੀਮ ਲਾਗੂ ਹੋ ਸਕੇਗੀ ਜਾਂ ਨਹੀਂ, ਕਿਉਂਕਿ ਕਾਨੂੰਨ ਦੀ ਸਥਿਤੀ ਅਕੋਰਡਿੰਗ ਅਮਰੀਕੀ ਸੰਸਦ ਜਿਹੜੀ ਹੈ ਨਾਗਰਿਕਤਾ ਦੇ ਨਿਯਮ ਤੈਅ ਕਰਦੀ ਹੈ। ਪਰ trump ਨੇ ਕਿਹਾ ਕਿ ਇਸ ਸਕੀਮ ਲਈ ਸੰਸਦ ਦੀ ਮਨਜ਼ੂਰੀ ਜਿਹੜੀ ਹੈ ਉਹਦੀ ਲੋੜ ਨਹੀਂ। ਪਰ ਮਾਹਿਰਾਂ ਦਾ ਕਹਿਣਾ ਹੈ ਕਿ ਇਹ ਸੰਭਵ ਨਹੀਂ। EB5 ਨੂੰ ਬਦਲਣ ਲਈ ਕਾਨੂੰਨੀ ਬਦਲਾਅ ਚਾਹੀਦੇ ਹਨ। ਇਸ ਤੋਂ ਇਲਾਵਾ ਦੇਖੀਏ ਤਾਂ ਕਈ ਲੋਕ ਇਸ ਨੂੰ ਨਾਗਰਿਕਤਾ ਦੀ ਵਿਕਰੀ ਵਜੋਂ ਦੇਖਦੇ ਹਨ, ਜੋ ਅਮੀਰਾਂ ਨੂੰ ਤਰਜੀਹ ਦੇ ਰਹੀ ਹੈ ਅਤੇ ਮਿਹਨਤੀ ਜਾਂ ਪ੍ਰਭਾਵਸ਼ਾਲੀ ਜਿਹੜੇ ਲੋਕਾਂ ਨੇ ਉਹ ਪਿੱਛੇ ਰਹਿ ਰਹੇ ਨੇ। ਇਸ ਦਾ ਭਾਰਤੀਆਂ ਤੇ ਵੀ ਅਸਰ ਪਏਗਾ, ਕਿਉਂਕਿ ਭਾਰਤੀ ਜੋ EB5 ਯੋਜਨਾ ਰਾਹੀਂ ਗ੍ਰੀਨ ਕਾਰਡ ਦੀ ਉਡੀਕ ਕਰ ਰਹੇ ਸਨ, ਉਹਨਾਂ ਨੂੰ ਲੱਗਦਾ ਹੈ ਕਿ ਇਹ ਸਕੀਮ ਅਮੀਰਾਂ ਨੂੰ ਤੇਜ਼ ਰਾਹ ਦੇਵੇਗੀ, ਜਦਕਿ ਉਹਨਾਂ ਦੀ ਉਡੀਕ ਹੋਰ ਲੰਮੀ ਹੋ ਸਕਦੀ ਹੈ। ਪਰ ਜਿਨ੍ਹਾਂ ਕੋਲ 5 ਮਿਲੀਅਨ ਹਨ, ਉਹ ਇਸ ਦਾ ਫਾਇਦਾ ਲੈ ਸਕਦੇ ਹਨ। ਸੋ ਦੋਸਤੋ, ਤੁਹਾਨੂੰ trump ਦੁਆਰਾ ਚਲਾਈ ਗਈ ਇਹ gold card scheme ਕਿੱਦਾਂ ਦੀ ਲੱਗੀ, ਕਮੈਂਟ ਬਾਕਸ 'ਚ ਜ਼ਰੂਰ ਲਿਖਿਓ। ਧੰਨਵਾਦ।